ਵਾਹ ਲੈ, ਉਹ ਤੁਹਾਡਾ ਭਰਾ ਵਜੇ, ਮੈਂ ਤਾਂ ਫਲ ਦੇਖ ਕੇ ਡੱਗੀ ਚਲੀ ਸੀ।
ਦੇਖੋ ਚੱਲੇ ਲੋਹੜੀ ਵੰਡਣ।
ਉਹਨੂੰ ਆਵਾਜ਼ ਮਾਰ ਲੈ, ਉਹ ਇਹਨੂੰ ਲੱਗ ਲੈਣ ਦੇ ਮੂਹਰੇ ਇਹਨੇ ਵੀਡੀਓ ਅਸੀਂ ਨੱਚ ਲਓ ਫਿਰ।
ਸਾਡੀ ਜਿੰਨੀ ਵੀ ਨਾਲ ਨਾਲ।
ਮੇਰੇ ਪਿੱਛੇ, ਓਏ ਮੇਰੇ ਪਿੱਛੇ ਤਾਂ ਆਉਂਦੇ ਕੁਛ।
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦਾਤ ਦੇ ਨਾਲ। ਆਪਾਂ ਬਿਲਕੁਲ ਠੀਕ ਠਾਕ ਆ ਤੇ ਹੁਣ ਉੱਠ ਚੁੱਕੇ ਸਵੇਰ ਸੇ। ਤੇ ਦੋਸਤੋ ਮੈਂ ਚੱਲਾ ਸੀਗਾ ਗੁਰਪ੍ਰੀਤ ਤੇਰੇ ਕੋਲ ਦੁਕਾਨ ਤੇ, ਤੇ ਮੰਮਾ ਮੰਮਾ ਦੋਸਤੋ ਆਹ ਦੇਖੋ ਕੁੱਲ ਆਇਆ ਹੋਇਆ,
ਉਹ ਭਰਾਵਾ ਮੈਂ ਵੀ ਆ ਜਾ ਜਾ। ਮੈਂ ਨਾ ਕੱਪੜੇ ਧੋਣ ਲੱਗ ਗਈ ਸੀ। Hello guys, good morning,
ਕੁੱਲ ਆਇਆ ਦੋਸਤੋ।
ਕਿਵੇਂ ਹੋ ਸਾਰੇ? ਯਾਰ ਮੈਂ ਨਾ ਕੱਪੜੇ ਧੋਣ ਲੱਗ ਗਈ ਸੀਗੀ ਉੱਠ ਕੇ, ਤੇ ਤਾਂ ਕਰਕੇ ਨਹੀਂ ਮੈਂ ਫੋਨ ਚੱਕਿਆ ਗਾ।
ਦੋਸਤੋ ਆਹ ਦੇਖੋ ਨਵਾਂ ਟ੍ਰੈਂਡ।
ਉਹ ਮੇਰਾ ਕੱਪੜੇ ਨਾ ਕਰੇ ਆ ਚੱਪਲਾਂ ਤੋਂ ਪਾ ਕੇ ਚੱਲਿਆ, ਮੈਨੂੰ ਸੌਕਸ ਦਿਓ ਕੋਈ।
ਹਾਂ ਦੋਸਤੋ ਮੈਂ ਚੱਲਾ ਸੀ ਦੁਕਾਨ ਤੇ, ਤੇ ਜਦ ਤੱਕ ਆਪਣੇ ਆਂਦੇ ਨੂੰ ਦੁਕਾਨ ਤੇ ਪੱਗ ਲੈਣ
ਅੱਛਾ ਹੁਣ ਤੂੰ ਚੱਲਿਆ ਕਿੱਥੇ ਆ? ਕਿਹੜੀ ਤੇ? ਜਾ ਭੱਜ ਕੇ ਦੇ ਕੇ ਆ ਫਿਰ।
ਚੱਲਾਂ ਵਾਂ, ਫਿਰ ਤੁਸੀਂ ਕਰ
ਛੇਤੀ ਮੁੜਿਆ ਹੀ ਮੇਰੇ ਹੁੰਦੀ ਹੁੰਦੀ ਮੈਂ ਜਾਣਾ ਫਿਰ ਆਏ ਤੇਰੇ ਆਏ ਤੇ ਜਾਣਾ,
ਠੀਕ ਹੈ ਜੀ।
ਜਲਦੀ ਭੱਜ ਕੇ ਜਾ।
ਚਲੋ ਦੋਸਤੋ ਚੱਲਦੇ ਫਿਰ ਆ ਕੇ ਮਿਲਦੇ ਤੁਹਾਨੂੰ। ਤਾਂ ਦੋਸਤੋ ਦੁਕਾਨ ਤੋਂ ਮੈਂ ਆ ਗਿਆ ਵਾਂ ਤੇ ਸਾਡੀ ਦੁਕਾਨ ਤੇ ਪੱਗ ਸੀ ਨਹੀਂ। ਚਲੋ ਕੋਈ ਨਹੀਂ, ਬਾਹਰੋਂ ਲੈ ਕੇ ਆਣੀ ਪੈਣੀ ਆ ਫਿਰ ਹੁਣ ਪੱਗ ਨਾ।
ਮਿਲੀ ਨਹੀਂ? ਚਲ ਸ਼ਾਮ ਨੂੰ ਮੈਂ ਆਉਂਗੀ ਨਾ ਫਿਰ ਚੱਲਾਂਗੇ। ਮੇਰਾ ਸੂਟ ਸੋਹਣਾ ਲੱਗਦਾ?
ਇਹ ਇਹ ਦੇਖੋ ਖੁੱਲਾ ਪੰਜਾਬ ਅੱਛਾ ਲੱਗ ਰਿਹਾ ਹੈ।
ਖੁੱਲਾ ਪਿਆ ਮਿੱਛ ਨੇ ਮੈਨੂੰ ਵੱਡਾ ਲੱਗਦਾ। ਆ ਦੇਖੀ, ਆ ਦੇਖ, ਆ ਦੇਖ, ਆ ਦੇਖ,
ਫਿਰ ਕੇ ਤਾਂ ਸੋਹਣਾ ਲੱਗਦਾ, ਸੋਹਣਾ ਲੱਗਦਾ।
ਵੱਡਾ।
ਤੂੰ ਰੈਡੀ ਨਹੀਂ ਹੋਇਆ?
ਬਸ ਮੈਂ ਉਹ ਉਹ ਕਰਨ ਲੱਗ ਗਿਆ ਸੀ, ਸ਼ੂਜ਼ ਪਾਉਣ ਲੱਗ ਗਿਆ ਸੀ ਪਹਿਲਾਂ।
ਭੁੱਖ ਲੱਗੀ ਆ।
ਚਾਹ ਪੀ ਤੂੰ, ਚਾਹ ਪੀ ਕੇ
ਹੋਰ ਕੀ ਖਾਊਂਗਾ ਫਿਰ? ਬਾਅਦ ਚੋਂ ਖਾਊਂਗਾ,
ਤੇਰੀ ਅੱਖਾਂ ਦੇਖੀ ਕਿਵੇਂ ਲਾਲ ਹੋਈਆਂ ਪਈਆਂ, ਦੇਖੀ
ਬਾਅਦ ਚੋਂ ਕੀ ਖਾਵਾਂਗੇ। ਚਲ ਦੀਦੀ ਬਣਾਓਗੇ, ਦੀਦੀ ਬਣਾਓਗੇ, ਦੀਦੀ ਦੀਦੀ ਅੱਜ।
ਜਿਵੇਂ ਵੱਟ ਕੇ ਗੋਲੀ ਖਾਧੀ। ਆਏ ਆਏ ਅੱਖ ਚ ਕੀ ਪੈ ਗਿਆ?
ਚਲੋ ਤੁਸੀਂ ਚਲੇ ਹੁਣ ਕੰਮ ਤੇ।
ਘੜੀ ਕਿਹੜੀ ਸਹੀ ਲੱਗੂਗੀ ਇਹਦੇ ਨਾਲ? ਹੈ ਆ ਨਹੀਂ ਹੈ ਨਾ, ਆਹ ਚਾਰਜ ਹੀ ਨਹੀਂ ਹੈਗੀ।
ਆਲੀ ਆਲੀ
ਲੈ ਇੱਕ ਤਾਂ ਘੜੀ ਮੇਰੀ ਪਤਾ ਨਹੀਂ ਕਿਉਂ ਇਹਨੂੰ ਡਾਊਨ ਕਰਕੇ ਮੁੜ ਕੇ ਉਹੀ ਕਰਦੇ।
ਤੁਸੀਂ ਲਾਣੇ ਤੁਹਾਨੂੰ ਮੈਨੂੰ ਕੋਈ ਪਤਾ ਗੱਡੀ ਚ
ਚਾਰਜਰ ਕਿੱਥੇ ਆ ਇਹਦਾ? ਹੁਣ ਆਹੀ ਲਾ ਲੈਣੀ ਆ ਫਿਰ। ਓਏ ਇਹ ਮੈਚ ਨਹੀਂ ਹੁੰਦੀ ਇਹਦੇ ਨਾਲ।
ਕੋਈ ਨਾ ਪਾ ਲਓ।
ਹੁਣ ਤਾਂ ਪਾਉਂਗੇ, ਹੁਣ ਮਜਬੂਰੀ ਦੇ ਮਾਰਿਆ ਤਾਂ। ਤੇ ਹੁਣ ਮੈਂ ਰੈਡੀ ਹੋ ਕੇ ਮਿਲਦੀ ਆ ਗਾਇਸ, ਮੈਂ ਰੈਡੀ ਹੋ ਜਾ, ਠੀਕ ਹੈ।
ਤਾਂ ਮੰਮਾ ਰੈਡੀ ਸਟੈਡੀ ਇੰਡੀਆ ਗੋ ਹੋ ਚੁੱਕੇ ਨੇ।
ਹੈਲੋ ਗਾਇਸ, ਮੈਂ ਰੈਡੀ ਹੋ ਗਈ ਹਾਂ।
Ready steady India go.
India go ਨਹੀਂ ਹੋਣਾ ਮੈਂ, ਇੰਡੀਆ ਤੋਂ ਹੋ ਗਿਆ।
ਹਾਰਾ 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 ਹਾਰਾ, ਦੋ ਦਿਨ ਮੀਂਹ, ਲੁਧਿਆਣੇ ਚ ਪੰਦਰਾਂ ਦਿਨ ਗਾਰਾ, ਚਿੱਟੇ ਜਹਾਜ਼ ਚ ਪਿਆ ਸੀ ਮੋਟਾ, ਮੰਮੀ ਖਾ ਗਈ ਸਾਰਾ।
ਚੁੱਪ ਮਨਿੰਦਰ, ਬਕਵਾਸ ਕਾਹਤੋਂ ਕਰਦਾ ਮੈਂ?
ਮਜ਼ਾ ਆਉਂਦਾ।
ਫਿਰ ਤੂੰ ਕਹਿਣਾ ਜ਼ਰੂਰੀ ਆ?
ਤੁਹਾਡਾ ਦਿਨ ਸ਼ੁਭ ਭਰਿਆ ਹੋ।
ਮੈਂ ਪੁੱਛ ਰਹੀ ਹਾਂ ਮੇਰਾ ਪਰਸ ਕਿੱਥੇ ਆ?
ਗੱਡੀ ਚ
ਹਮ
ਗਾਇਸ, ਅੱਜ ਮੇਰੀ ਮੰਮੀ ਨੂੰ ਕੋਈ ਲੁੱਟ ਲੁੱਟ ਕੇ ਜਿਹਨੇ ਵੀ ਪੈਸੇ ਮੰਮੀ ਮਿਲਦੀ ਜੇਬੀ ਚ।
ਆਹੋ।
ਆਹ ਦੇਖੋ ਦੋਸਤੋ, ਘਰੋਂ ਹੀ ਇੰਨੇ ਪੈਸੇ ਲੈ ਕੇ ਜਾਂਦੇ, ਦੇਖੋ ਉਹ ਦੇਖੋ, ਉਹ ਦੇਖੋ ਜੇਬੀ ਚ।
ਚੱਲ ਮਨਿੰਦਰ ਹਟ ਜਾ, ਮੈਂ ਲੱਫੜ ਮਾਰਨਾ ਮੂੰਹ ਤੇ।
ਮੈਨੂੰ ਦੇਖ- ਮੈਨੂੰ ਤਾਂ ਦੇਖ ਲੈਣ ਦੋ। ਦੋਸਤੋ, ਆਹ ਦੇਖੋ ਦੋਸਤੋ, ਜਿਹੜਾ ਸਹੀ ਗੈਸ ਕਰੂਗਾ ਕਿੰਨੇ ਪੈਸੇ, ਮੈਂ ਉਹਨੂੰ ਦੇ ਦੂੰਗਾ ਸਾਰੇ
ਮੈਨੂੰ ਪਾਣੀ ਦਾ ਗਲਾਸ ਦੇ ਮੇਰੇ। ਮੇਰਾ ਪਰਸ ਕਿੱਥੇ ਆ? ਗੱਡੀ 'ਚ।
ਗੱਡੀ 'ਚ।
ਚਲੋ ਪਾਣੀ ਦੀ ਬੋਤਲ ਭਰ ਲੈ।
ਤੇ ਚਲੋ ਦੋਸਤੋ, ਮੰਮਾ ਤਾਂ ਚੱਲੇ ਨੇ, ਤਾਂ ਮਿਲਦੇ ਤੁਹਾਨੂੰ ਆਪਾਂ ਹੁਣ ਤਿਆਰ ਸ਼ਿਆਰ ਹੋ ਕੇ।
ਗੱਡੀ ਦੀ ਚਾਬੀ, ਗੱਡੀ ਦੀ ਚਾਬੀ ਕਿੱਥੇ ਆ?
ਮੈਂ ਤਿਆਰ ਹੋ ਜਾ ਇੱਕ ਵਾਰੀ, ਫਿਰ ਮਿਲਦੇ ਆ।
ਹਾਂ, ਤਿਆਰ ਹੋ ਕੇ ਤੂੰ ਕਿੱਥੇ ਜਾਣਾ?
ਅੱਜ ਫੋਨ ਨਹੀਂ ਆ ਗਿਆ। ਮੰਮੀ ਗਏ ਤੇ ਦੀਦੀ ਸਾਡੇ ਆ ਗਏ, ਰੋਟੀ ਬਣਾ ਰਹੇ ਨੇ, ਦਾਲ ਵਾਲੇ ਪਰੌਂਠੇ। ਤਾਂ ਮੈਂ ਰੈਡੀ ਹੋ ਗਿਆ, ਪਰਨਾ ਬੰਨ ਲਿਆ ਆਪਾਂ, ਸੋਹਣਾ ਸੋਹਣਾ ਲੱਗਦਾ। ਤਾਂ ਦੀਦੀ ਤੇ ਮੈਂ ਸਲਾਹ ਕਰਦੇ ਪਏ ਸੀ ਫੰਕਸ਼ਨ ਦੀ, ਕਿਹਨੂੰ ਕਿਹਨੂੰ ਬੁਲਾਣਾ, ਕਿਹਨੂੰ ਕਿਹਨੂੰ ਨਹੀਂ ਬੁਲਾਣਾ।
ਬਸ ਇੱਕ ਜਣੇ ਨੂੰ ਨਹੀਂ ਬੁਲਾਉਣਾ, ਬਾਕੀ ਆਪਾਂ ਸਭ ਨੂੰ ਬੁਲਾਉਣਾ।
ਕਿਉਂ ਨਹੀਂ ਬੁਲਾਉਣਾ? ਗਲਾ ਘੁੱਟ ਦੂੰ।
ਆਹ ਦੇਖ ਲਓ ਗਾਇਸ, ਮੇਰੇ ਗਲਾ ਘੁੱਟ ਰਹੇ, ਮੈਂ ਤੇ ਵੇਲਣਾ ਮਾਰੂੰਗੀ, ਵੱਜ ਗਿਆ।
ਆਹ
Sorry sorry.
ਇਹ ਸਾਡੇ ਦੇਖੋ, ਰੋਟੀਆਂ ਬਣ ਰਹੀਆਂ ਦਾਲ ਵਾਲੀਆਂ, ਚਾਹ ਪਈ ਕੋਲੇ, ਮੈਂ ਖਾ ਰਿਹਾ ਖੜਾ ਖੜਾ। ਗਾਇਸ, ਅੱਜ ਆ ਠੁੰਗਾ ਮਾਰਿਆ ਹੈ ਕਿਸ ਨੇ ਮੇਰੀ ਰੋਟੀ 'ਚ।
ਮੈਂ ਖਾਧੀ ਆ, ਮੈਂ ਦੇਖਦੀ ਸੀ ਯੰਮੀ ਆ ਕਿ ਨਹੀਂ।
ਠੁੰਗਾ ਨਹੀਂ।
ਵਿੱਕੀ ਰੀਤ ਨੇ ਯਾਰ ਦੇਖੀ ਮਸਾਲਾ ਮਸੂਲਾ ਪਾਇਆ ਨਹੀਂ, ਆਟਾ ਗੁੰਨ ਲਿਆ ਉਹਨੇ ਵਿਚਾਰੀ ਨੇ।
ਚਲੋ ਕੋਈ ਨਾ, ਅਸੀਂ ਮਸਾਲਾ ਅਸੀਂ ਅੱਡ ਅੱਡ ਮਸਾਲਾ ਭੁੱਕ ਲਿਆ ਉਹਦੇ।
ਅੱਧਾ ਆਟਾ ਗੁੰਨ ਲਿਆ ਸੀ ਉਹਨੇ ਹੈ, ਅੱਧਾ ਆਟਾ ਗੁੰਨ ਲਿਆ ਸੀਗਾ, ਅੱਧਾ ਚੁੱਪ ਚੁੱਪ ਹੱਥ ਸਾਰੇ ਦੇ, ਜਿਵੇਂ ਤੁਸੀਂ ਕੱਲ ਨਹੀਂ ਕਰਦੇ ਸੀ, ਉਹ ਹੋ ਗਿਆ ਹਾਲ।
ਹਾਂ ਹਾਂ
ਮੈਂ ਕਿਹਾ ਤੂੰ ਛੱਡ ਦੇ, ਮੈਂ ਗੁੰਨਦੀ ਹਾਂ।
ਫਿਰ
ਕਹਿੰਦੀ ਮੈਂ ਦਾਲ ਵਾਲਾ ਕਦੇ ਗੁੰਨਿਆ ਨਹੀਂ। ਮੈਂ ਕਿਹਾ ਚੱਲ ਛੱਡ ਦੇ ਤੂੰ। ਫਿਰ ਮੈਂ ਫਿਰ ਮੈਂ ਸੈੱਟ ਕੀਤਾ।
ਤੁਸੀਂ ਗੁੱਡਿਆ ਫਿਰ? ਅੱਛਾ, ਤਾਂ ਚਲੋ ਦੋਸਤੋ, ਰੋਟੀ ਖਾਣੀ, ਫਿਰ ਮਿਲਦੇ ਤੁਹਾਨੂੰ ਆਪਾਂ। ਆਉਂਦੇ ਚਾਰ ਕੁ ਵੱਜ ਕੇ ਤੇ ਖਾਨ ਅੰਕਲ ਆਏ ਸਾਡੇ ਕੋਲ ਅੱਜ ਫਿਰ। ਮੈਂ ਜੈਕਟ ਲੱਭ ਰਿਹਾ ਅੰਕਲ ਨੂੰ, ਜੈਕਟ ਨਹੀਂ ਲੱਭ ਰਹੀ ਅੱਜ। ਪਤਾ ਨਹੀਂ ਕਿੱਥੋਂ ਕਿੱਥੋਂ ਹੱਥ ਪਾ ਰਹੇ ਅੰਕਲ ਹੋਣੀ।
ਕੌਣ?
ਮੈਂ ਮੈਂ ਵੀਡੀਓ ਬਲੌਗ ਬਣਾ ਰਿਹਾ, ਵਲੌਗ ਬਣਾਉਣਾ ਅੰਕਲ, ਤੁਸੀਂ ਸਾਡਾ ਵਲੌਗ ਨਹੀਂ ਦੇਖਦੇ?
ਤੂੰ ਦਿਖਾਂਦਾ ਤਾਂ ਹੈ ਨਹੀਂ ਕਦੇ ਯਾਰ।
ਲੈ ਤੁਸੀਂ ਤੁਸੀਂ ਵੀ ਤਾਂ ਆਏ ਹੋ ਵਲੌਗ ਚੱਕ ਦੇਣ, ਜਦੋਂ ਤੁਸੀਂ ਪਹਿਲਾਂ ਆਏ ਸੀ ਉਦੋਂ ਵੀ ਆਏ ਸੀ।
ਹਾਂ।
ਜਿਹੜੇ
ਮੈਂ ਕਿਹਾ ਰੇੜਾ ਨਿਕਲ ਜੂਗਾ, ਗੱਡੀ ਮਾੜੀ ਜਿਹੀ ਪਿੱਛੇ।
ਹਾਂਜੀ ਹਾਂਜੀ, ਮੈਂ ਕਿਹਾ ਤਾਂ ਹੈ ਬਹੁਤ ਜ਼ਿਆਦਾ।
ਵਾਹ, ਲੈ ਉਹ ਤੁਹਾਡਾ ਭਲਾ ਹੋ ਜਾ, ਮੈਂ ਤਾਂ ਫੁੱਲ ਦੇਖ ਕੇ ਡੱਗੀ ਚਲੀ ਸੀ। Thank you.
ਹਾਏ, ਬੜੀ ਸੋਹਣੀ ਆ ਰਹੀ ਤੁਹਾਡੀ ਇੱਧਰ ਫੋਟੋ।
ਹੈ
ਬਸ ਬੰਦ। ਅੰਕਲ ਤੋਂ ਆਪਾਂ ਕੱਪੜੇ ਕੀ ਲੈਣੇ ਸੀ, ਆਪਾਂ ਅੰਕਲ ਨੂੰ ਫੋਨ ਦੇ ਰਹੇ ਆ। ਅੰਕਲ ਜੀ, ਆ ਰਿਹਾ ਪਸੰਦ? ਚਲੋ ਅੰਕਲ ਜਦ ਤੱਕ ਫੋਨ ਦੇਖਦੇ, ਦੀਦੀ ਆਪਣਾ ਫੋਨ ਦਿਖਾ ਰਹੇ ਨੇ, ਆਪਾਂ ਅੰਦਰ ਚੱਲਦੇ ਆ।
ਜਿਹੜੇ ਆਪ ਗੁਲਾਬਾਂ ਵਰਗੇ ਨੇ ਉਹਨਾਂ ਨੂੰ
ਅਹ ਕਾਲੂ ਓਏ ਕੋਲ ਗਾਇ ਸਾਡੇ ਕੋਲ ਨੂੰ ਵਿਖਾ ਰਹੇ ਆ।
ਬੁੱਧੀ ਕਰਨੀ।
ਦੋਨੇ ਹੀ ਜੰਮਣੀ ਜਾਂਦੇ ਆ।
ਗਾਇ ਸਾਡੀ ਨੰਨੀ ਭੈਣ।
ਹਟ ਜਾ।
ਤੋ ਗਾਇਸ, ਆਪਾਂ ਅੱਗੇ ਵਧੀਆ, ਚਲੋ ਆ ਜਾਓ ਸਾਡੇ ਮੰਮਾ ਕੋਲ।
ਉਹ ਉਹ
ਆ ਦੇਖੋ ਜੀ, ਮੰਮਾ ਜੀ ਕਰ ਰਹੇ ਨੇ ਸੂਟ ਪ੍ਰੈਸ, ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ ਹਾਂਜੀ, ਮੈਂ ਕੰਮ ਤੋਂ ਆ ਗਈ, ਹੁਣ ਅਸੀਂ ਲੋਹੜੀ ਵੰਡਣ ਚੱਲੇ।
ਓਕੇ।
ਛੇਤੀ ਕਰੋ।
ਆ ਕੀ ਮੈਨੂੰ ਚਾਬੀ ਫੜਾਈ ਬਸ ਹੋ ਗਿਆ ਯਾਰ।
ਆ ਫੜੀ ਯਾਰ, ਕੀ ਕਹਿੰਦੇ ਅੰਕਲ?
ਇਹਨੇ ਸੁਨੀਤ ਨੂੰ ਮੈਂ ਕਿਹਾ ਸੂਟ ਪ੍ਰੈਸ ਕਰ ਦੇ,
ਉਹ ਕਹਿੰਦੇ ਹੀ ਵੇਖਦਾ
ਤੇ ਗਾਇਜ਼, ਅਗਰ ਜਿਹਨੇ ਸਭ ਤੋਂ ਵੱਧ ਕਮੈਂਟ ਵਧੀਆ ਕੀਤੇ, ਆਪਾਂ ਉਹਨਾਂ ਨੂੰ ਆਈਫੋਨ ਦੇਵਾਂਗੇ, ਉਹ ਵੀ ਐਕਸਐਸ ਮੈਕਸ।
ਉਵੇਂ ਹੀ ਫੜਾਤਾ। ਅੱਛਾ,
ਪੈਸੇ ਦੇ ਰਿਹਾ ਅਮਰ,
ਅਮਰ ਦਊਗਾ। ਵੈਸੇ ਤੁਸੀਂ ਬਸ ਸਾਈਨ ਚੈਨਲ ਤੋਂ ਸਸ- ਤੁਸੀਂ ਸਾਡਾ ਸਬਸਕ੍ਰਾਈਬ ਕਰੋ ਵੱਧ
ਸੋਲਾਂ ਹਜ਼ਾਰ ਦਊਗਾ ਅਮਰ। ਸੁਸਕਰਾਈ
ਸਬਸਕ੍ਰਾਈਬ ਕਰ ਦੋ ਬਸ।
ਸਬਸਕ੍ਰਾਈਬ ਕਰਿਓ।
ਉਧਰ ਆ ਗਏ ਸਾਰੇ, ਉਧਰੋਂ
ਕੌਣ ਕਰਿਆ?
ਆ ਫੜ ਦੀਦੀ, ਆ ਫੜਿਓ।
ਮੰਮੀ ਨੇ ਫੋਨ ਚੱਕਿਆ ਨਹੀਂਗਾ।
ਤੋ ਲੋਹੜੀ ਵੰਡਣੀ ਸਟਾਰਟ ਕਰਤੀ ਆ।
ਠੀਕ ਆ,
ਕਾਲੂ
ਆ ਜਾ ਓਏ ਕਾਲੂ।
ਚੱਲ ਜਾਣਾ ਵਾ।
ਦੋਸਤੋ, ਚਲੋ ਆ ਦੇਖੋ, ਲੋਹੜੀ ਸਟਾਰਟ ਕਰ ਚੁੱਕੇ ਨੇ ਵੰਡਣੀ।
ਕੀ ਆਇਆ?
ਇਹਦੇ ਚ ਇਹਦੇ ਚ ਹੋਰ ਪਾਣੀ ਚੱਲ ਆ ਜਾਓ ਫਿਰ, ਚਲੋ ਅੰਦਰ ਚਲੋ।
ਆ ਹੋਰ ਪਾ ਇਹਦੇ ਚ।
ਇੱਥੇ ਹੀ ਲਿਆਓ।
ਚਲੋ ਆ ਵਾਲੇ ਆ ਵਾਲੇ ਲਿਫਾਫਾ ਚੱਕ ਲਿਓ।
ਇੱਧਰ ਦਿਖਾ।
ਆ ਦੀਦੀ ਯਾਰ ਕੰਜੂਸੀ ਤਾਂ ਨਾ ਕਰੋ ਨਾ ਯਾਰ, ਮੁੰਡੇ ਦੀ ਲੋਹੜੀ ਆ ਯਾਰ, ਮੁੰਡੇ ਦੀ ਲੋਹੜੀ ਆ ਯਾਰ।
ਅੰਦਰ ਹੀ ਆ ਜਾਓ ਦੀਦੀ। ਖੁੱਲੇ ਨਹੀਂ ਆ, ਦੇਖ ਲੈ ਖੁੱਲਾ ਪਿਆ ਅੰਦਰ। ਆਵੇ ਖੁੱਲਾ ਪਿਆ ਅੰਦਰ।
ਹਾਂ ਖੁੱਲਾ ਪਿਆ, ਚਲੋ ਕੱਢੋ।
ਉਹ ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਗਾਇਸ ਤੁਸੀਂ ਵੀ ਇੱਧਰ ਆ ਜਾਓ।
ਗਾਇਸ ਤੁਸੀਂ ਵੀ ਇੱਧਰ ਆ ਜਾਓ।
ਗਾਇਸ ਆਪ ਆ ਜਾਓ ਹਮਾਰੇ ਪਾਸ। ਆ ਦੇਖੋ ਲੋਹੜੀ ਖੁੱਲੀ,
ਹਾਂਜੀ
ਆ ਜਾਓ ਗਾਇਸ, ਲੋਹੜੀ ਖਾਓ, ਮੂੰਗਫਲੀਆਂ ਖਾਓ।
ਚੈੱਕ ਕਰੋ। ਉਧਰ ਵੀ ਤੁਸੀਂ ਇੱਧਰ ਦਿਖਾ, ਇੱਧਰ ਵੀ। ਅਗਰ ਤੁਹਾਨੂੰ ਘੱਟ ਪੈ ਰਿਹਾ ਤੁਸੀਂ ਦੱਸ ਦਿਓ, ਅਸੀਂ ਹੋਰ ਲੈ ਕੇ ਆਉਣ ਚੱਲੇ ਹਾਂ। ਰੇੜੀ ਆਪਣੀ ਹੈ,
ਰੇੜੀ ਆਪਣੀ ਆਪਾਂ ਰੇੜੀ ਵਾਲਾ ਰੇੜੀਆਂ ਪਾਉਣੀ ਆ।
ਰੇੜੀ ਵਾਲਾ ਖਰੀਦਣਾ। ਬਾਅਦ ਚ ਮੈਂ ਵੀ ਮੂੰਗਫਲੀਆਂ ਦੇ ਕੰਮ ਕਰਨਾ ਵਾ, ਇਹ 'ਚ ਬੜਾ ਪੈਸਾ ਵਾ ਸਰਦੀਆਂ 'ਚ।
ਬੜਾ ਪੈਸਾ।
ਗਰਮੀਆਂ 'ਚ ਸਵਿਮਿੰਗ ਪੂਲ ਖੋਲ੍ਹਣਾ ਤੇ ਗਰਮ ਸਰਦੀਆਂ ਦੇ ਵਿੱਚ ਇਹ।
ਰੀਤ
ਚਲੋ ਤੇ ਤੁਸੀਂ ਦੇਖ ਹੀ ਲਿਆ ਹੁਣ, ਇਹਨਾਂ ਨੇ ਮਿਕਸਿੰਗ ਕਰ ਲਈ ਆ। ਦੇਖੋ ਬਸ ਬਸ ਆ ਜਾਓ, ਆ ਜਾਓ, ਬਾਹਰ ਆ ਜਾਓ, ਇੱਧਰ ਆ ਜਾਓ।
ਗਾਇਸ, ਹੁਣ ਆਪਾਂ ਚੱਲੇ ਆ ਲੋਹੜੀ ਵੰਡਣ।
ਜ਼ਿਆਦਾ ਸ਼ਕਲ ਨਹੀਂ ਦਿਖਾਣੀ। ਤੇ ਮਗਰ ਮਗਰ ਤੁਸੀਂ ਦੇਖ ਸਕਦੇ ਹੋ ਪੇਂਟਰ ਸਾਹਿਬ ਲੱਗੇ ਹੋਏ ਨੇ। ਤੇ ਘਰ ਵੀ ਦੇਖ ਲਓ ਮਾੜਾ ਜਿਹਾ, ਆ ਪੇਂਟ ਹੋ ਗਿਆ ਇੰਨਾ। ਉਧਰ ਵੀ ਦਿਖਾ, ਇਹਦੇ ਵੱਲ ਨਾ ਥੋੜਾ ਇਹਦੇ ਵੱਲ ਵੀ ਦਿਖਾ ਦਿਓ।
ਸੋਹਣਾ ਹੋ ਗਿਆ ਅੱਗੇ ਨਾਲੋਂ।
ਥੋੜੀ ਜਿਹੀ ਮੋਟੀ, ਥੋੜੀ ਜਿਹੀ ਮੋਟੀ ਆ ਕਾਕੂ ਏ।
ਕਾਕੂ ਨੂੰ ਵੀ ਦਿਖਾ, ਸਾਡੇ ਕਾਕੂ ਦੀ ਲੋਹੜੀ ਆ। ਕਾਕੂ ਇੱਧਰ ਵੇਖ। ਮੇਰੀ ਗੁੱਗਲੀ
ਚਲਾ ਇਹ ਵਾਪਸ ਮਿਲੋ। ਚਲੋ
ਕੈਮਰਾ ਬਾਹਰ ਸੁੱਟਣ ਦਾ।
ਤਿਆਰੀਆਂ ਹੋ ਗਈਆਂ।
ਕੱਪੜਾ ਲੱਭੀ ਜਿਵੇਂ ਕੱਪੜਾ ਆਇਆ ਤੇ ਕਿਵੇਂ ਰੁਮਾਲ ਲੱਭੀ ਜਾਂਦੇ ਆ।
सॉरी गाइस, थोड़ी सी गलती मुझसे भी हो जाती है कभी कभार।
ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
आप इधर देखो,
ਆਓ ਫੋਟੋ ਖਿੱਚਾ। ਨੰਨੀ ਕਿੱਥੇ? ਨੰਨੀ ਆ ਜਾ, ਫੋਟੋ ਖਿੱਚਾ ਲਾ। ਸਾਰੇ ਜਣੇ ਦੇ ਇੱਕ ਫੋਟੋ ਖਿੱਚਦੇ ਨੇ।
ਫੋਟੋ ਸਪੈਕਸ ਲਾ ਕੇ ਖਿੱਚਦੇ ਹੁੰਦੇ ਆ। ਹਾਏ ਹਾਏ ਹਾਏ।
ਆਏ ਆਏ ਫੋਟੋ
ਪਕਾ ਠੀਕ ਆ।
ਤੁਹਾਨੂੰ ਪਤਾ ਐਨਕ ਨੂੰ ਸਪਾਈਕਸ ਕਹਿੰਦੇ ਨੇ।
ਆਪਾਂ ਸਾਹਮਣੇ ਇੱਕ ਲਾਵਾਂਗੇ।
ਆ ਜਾਓ, ਆ ਜਾਓ, ਇੱਧਰ ਆ ਜਾਓ।
ਦੇਖੋ ਚੱਲੇ ਨੇ ਲੋਹੜੀ ਵੰਡਣ।
ਉਹਨੂੰ ਆਵਾਜ਼ ਮਾਰ ਲੈ,
ਨੰਨੀ ਆਂਟੀ ਨੂੰ ਆ
ਦੇਖੋ
ਆਂਟੀ ਨੂੰ ਆਵਾਜ਼ ਮਾਰ।
ਸਾਹਮਣੇ ਲੈ। ਚਲੋ ਆਂਟੀ ਨਹੀਂ ਆਏਗੇ।
ਚਲੋ ਆਏ ਨੂੰ ਹੋਵੋ ਦੀਦੀ ਆ ਫੜੋ।
ਉਹ ਫੜੀ ਯਾਰ।
ਚੱਲੋ ਜੀ ਚੱਲੋ, ਲੋਹੜੀ ਵੀ ਲੋਹੜੀ।
ਮੰਮੀ ਆਂਟੀ ਨਹੀਂ ਆਏ।
ਯਾਰ ਗਾਣਾ
ਉਹ ਕਹਿੰਦੀ ਮੈਂ ਇੱਥੋਂ ਹੀ ਰਲਦੀ ਆ ਨਾਲ। ਉਹ ਪੀਤੀ ਨੇ ਗਾਓ ਉਡੀਕਦੀਆਂ ਕੱਦੀਆਂ ਖੜੀਆਂ।
ਓਏ ਓਏ ਓਏ
ਕਿਹਨੂੰ ਦੇਖਦਾ ਆ ਲੈ ਫੜੋ ਫਿਰ।
तो गाइस ਤੁਸੀਂ ਜਿਵੇਂ ਦੇਖ ਸਕਦੇ ਹੋ ਅਸੀਂ ਲੋਹੜੀ ਮੰਗਣ ਜਾ ਰਹੇ ਹਾਂ ਤੇ ਤੁਸੀਂ ਗੋ ਸੌਰੀ ਲੋਹੜੀ ਦੇਣ ਜਾ ਰਹੇ ਆ ਆਪਣੇ ਛੋਟੇ ਮੁੰਡੇ ਦੀ।
ਲੋਹੜੀ ਮੰਗਣ ਕਹਿੰਦੀ ਦਾਦੀ ਲੋਹੜੀ ਵੰਡੂਗੀ, ਸਾਰੀ ਲੋਹੜੀ ਮੁੰਡੇ ਦੀ ਦਾਦੀ ਦੇ ਨਾਂ ਏ।
ਏ ਇੱਧਰ ਇੱਧਰ ਆ ਜਾਓ, ਆ ਜਾਓ।
ਆ ਸਾਡਾ ਆ ਕਾਕੇ ਦੀ ਲੋਹੜੀ ਆ ਸਾਡੀ, ਸਾਡੀ ਆ ਕਾਕੇ ਦੀ ਲੋਹੜੀ ਗਾਇਸ।
ਉਹ ਆ ਗਈਆਂ ਕਾਕੂ ਇੱਧਰ ਦਿਖਾ ਦਿਓ।
ਓਏ ਛੋਲੂ
ਭਰਾਵੋ ਮੇਰੀ ਤਾਂ ਕੋਟੀ ਅੰਦਰ ਰਹਿ ਗਈ, ਮੈਂ ਤਾਂ ਪੋਚਾ ਲਾਇਆ ਆ ਕੇ ਇਹਨਾਂ ਨੇ ਸਾਰਾ ਚਿੱਟਾ ਚਿੱਟਾ ਅੰਦਰ ਕਰਿਆ ਹੋਇਆ, ਸਾਰਾ ਚਿੱਟਾ ਚਿੱਟਾ ਕੀਤਾ ਪਿਆ
ਕੋਟੀ ਲਾ ਦੋ। ਹਾਂ, ਕੋਟੀ ਪਾ ਲੈਂਦੇ ਹੁਣ।
ਓਏ
ਦੋਸਤੋ ਚੱਲੇ ਨੇ।
ਅੰਦਰ।
ਜੈਕਟ ਦੇ ਆਪਣੀ।
ਨਹੀਂ ਨਹੀਂ ਨਹੀਂ, ਜੈਕਟ ਨਹੀਂ ਪਾਉਣੀ ਮੈਂ, ਬਸ
ਕਾਲੇ ਦੀ ਨਹੀਂ ਪਾਣੀ, ਕਾਲੇ ਨੇ ਜੈਕਟ ਨਹੀਂ ਪਾਉਣੀ।
ਉਹ ਤਾਂ ਮੇਰੀ ਅੰਦਰ ਪਾਈ ਹੋਈ ਆ ਕੋਟੀ।
ਇਹ ਵੀ ਮੈਂ ਜੈਸੇ ਇਹਨੂੰ ਬੁਲਾ ਆ ਫੜ, ਫਿਰ ਮੈਂ ਬੁਲਾ ਕੇ ਲਿਆਉਂਦੀ ਹਾਂ।
ਗਾਇਸ, ਆ ਵੀ ਆਏ ਨੇ ਸਾਡੇ ਨਾਲ ਲੋਹੜੀ।
ਕਾਲੇ ਦੀਦੀ ਦੀ
ਐਂ ਤਾਂ ਫੜਦਾ ਵਲੌਗ ਦੇ
ਮੈਂ ਉਹਨੂੰ ਚੱਲੂ ਆਈ ਜੀ ਆ ਦੀਦੀ।
ਦੀਦੀ ਸਤਿ ਸ੍ਰੀ ਅਕਾਲ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ?
ਕਿਵੇਂ ਹੋ?
ਆਂਟੀ ਸਤਿ ਸ਼੍ਰੀ ਅਕਾਲ।
ਫੜੀਏ ਬੰਦ ਨਾ ਕਰੀ।
ਆਂਟੀ ਨਾਲ ਗੱਲ
ਮੈਂ ਵੀ ਬਣਾ ਲਾ ਵਲੋਗ, ਮੇਰਾ ਵਲੋਗ।
ਨਹੀਂ ਬਣਾਉਂਦਾ।
ਮੈਨੂੰ ਵੀ ਲੱਭਣਾ।
ਓਏ ਖੜ ਜਾ,
ਉੱਥੇ ਚੱਲ, ਖੜ ਖੜ, ਉੱਥੇ ਚੱਲ ਕੇ।
ਹੋਰ ਤੇਰੀ ਲੋਹੜੀ ਇੱਥੇ ਬਣਾਈਏ। ਗਾਇਸ, ਮੋਟਰਸਾਈਕਲ ਆ ਗਿਆ, ਚਲੇਗਾ ਚਲੇਗਾ ਚਲੇਗਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਹੌਲ ਸਾਡਾ ਸ਼ਾਂਤ ਹੋਇਆ ਪਿਆ ਵਾ।
ਅੱਗੇ ਸ਼ੁਰੂ ਕਰੋ।
ਜੇਕਰ ਮੈਂ ਨਾ ਬੋਲਾਂ ਤਾਂ ਇਹਨਾਂ ਨੇ ਬੋਲਣਾ ਤਾਂ ਹੈ ਨਹੀਂਗਾ।
ਇਹ ਗਾਇਸ
ਆਂਟੀ ਦੀਦੀ ਸਾਈਡ ਤੇ ਘੁੰਮੀ ਜਾ ਰਹੇ ਨੇ।
ਗਾਇਸ, ਇਹ ਸਾਰੇ ਲੱਗਾ ਗੱਲ- ਗੱਲਾਂ 'ਚ ਵੰਡਣ ਜਾਂਦੇ ਆ, ਉਦੋਂ ਕਰਦੇ ਵੀਡੀਓ।
ਨਹੀਂ ਤੇ ਉਹਨੂੰ ਵੀ ਨਾਲ ਲੈ ਕੇ
ਕੀ ਹੋਇਆ ਦੀਦੀ, ਏਦਾਂ ਕਾਹਨੂੰ ਦੇਖਦੇ?
ਤੇਰੇ ਮਾਰਸ਼ਮੈਲੋ।
ਬੋਲੋ ਆਪਣੇ ਕੈਮਰੇ 'ਚ।
ਹਾਂ ਹਾਂ, ਕੀ ਬੋਲੀਏ?
ਕੀ ਆ, ਕੀ ਆ?
ਕੀ ਆ, ਕੀ ਆ? ਗੋਲੀਆਂ ਗੋਲੀਆਂ ਖਾਣੀਆਂ ਖਾਣੀਆਂ।
ਹੁਣ
ਮੇਰਾ ਫੋਨ ਕਿਹਦੇ ਕੋਲ ਆ?
ਆਹ ਦੇਖ, ਦੋਨੋਂ ਫੋਨ ਮੇਰੇ ਕੋਲ ਆ। ਗੁੰਮ ਸ਼ੁਦਾ ਹੈ ਫਿਰ ਤਾਂ।
ਅੰਦਰ ਹੈਂਕੀ ਦੇ, ਹੈਂਕੀ।
ਆ ਵੀਰੇ, ਜੇਬ ਚ ਪਾ ਲਾ, ਮੈਨੂੰ ਆ ਕੇ ਦੇ ਦੇ।
ਦੇ ਦੇ ਫਿਰ।
ਭੱਜੀ ਜਾਂਦੇ ਦੋਸਤੋ, ਇੱਕ ਕੋਈ ਉੱਧਰ ਭੱਜ ਜਾਂਦਾ, ਕੋਈ ਇੱਧਰ ਭੱਜ ਜਾਂਦਾ।
ਚੀਜ਼ੀ ਖਾ ਲਈ।
ਮੈਂ ਲੈ ਕੇ ਆਂਦਾ ਆਂਟੀ ਨੂੰ।
ਆ ਕਰਤੇ ਸਾਰੇ ਅੰਦਰ ਹਲਕਾ ਫੋਨ 'ਤੇ ਦਿਖਾਈਏ। ਗਾਇਸ, ਇਹਦੀ ਬੈਟਰੀ ਤਿੰਨ ਪਰਸੈਂਟ ਆ ਤੇ ਇਹਦੀ ਚਾਰ ਪਰਸੈਂਟ ਆ।
ਆਂਟੀ, ਪਹਿਲਾਂ ਭਾਂਡਾ ਲੈ ਕੇ ਆਓ।
ਤੁਹਾਡੇ ਤੋਂ ਸ਼ੁਰੂ ਕਰੀਏ।
ਤੇ ਗਾਇਸ, ਜਿੱਦਾਂ ਤੁਸੀਂ ਮੇਰੇ ਵੱਲ ਆ ਰਹੇ ਹੋ, ਮੈਂ ਤਾਂ ਜਾ ਰਿਹਾ ਹਾਂ ਆਪਣੇ ਟਿਊਸ਼ਨ ਤੇ। ਤੇ ਆ ਜਿਹੜਾ ਜਿਹੜਾ ਸਾਡਾ ਕੈਮਰਾਮੈਨ ਹੈ, ਇੱਕਦਮ ਬੇਕਾਰ ਹੈ। ਇਹਨੇ ਮੈਨੂੰ ਅੱਜ ਤੱਕ ਗੋਲੀਆਂ ਨਹੀਂ ਪੁੱਛੀਆਂ ਤਾਂ ਦੇ ਦੇ ਹੁਣ ਤਾਂ।
ਨਹੀਂ, ਸ਼ੁਰੂ ਹੋ ਗਈ ਗਾਇਸ, ਪਹਿਲਾਂ ਘਰ ਸਾਨੀ ਗਾਏ ਦੀਆਂ ਪ੍ਰਾਂਤ ਚੋਂ।
ਨਾਲ ਨਾਲ ਫੜਦੇ ਆਪਾਂ ਦੋਨੇ ਹੱਥ।
ਤਾਂ ਗਾਇਸ, ਦੇਖ ਲਓ, ਆਪਾਂ ਲੋਹੜੀ ਵੰਡਣ ਆਏ ਹੋਏ ਆ। ਅਸੀਂ ਟਰਾਂਸਫਰ ਉੱਚ ਕਰ ਰਹੇ ਸੀ।
ਇਹ ਬਾਲਟੀਆਂ ਭਰ ਕੇ ਅਸੀਂ ਨਾਲ ਲਿਆਏ ਨਾਲ ਮੂੰਗਫਲੀ ਦੀਆਂ।
ਹਾਂਜੀ।
ਬੰਦੇ ਕਿੱਥੇ ਨਾਲ ਵਾਲੇ?
ਉਹ ਸਾਡੇ ਬੰਦੇ ਨਾਲ ਵਾਲੇ, ਸਾਡੇ ਨਾਲ ਵਾਲੇ ਬੰਦੇ ਵਾਲੇ ਸਾਰੇ।
ਬਹੁਤ
ਆ ਗਈ ਜੀ, ਬਹੁਤ ਹੋ ਗਈ।
ਚਲ ਆਈ, ਸੌਰੀ।
ਚੱਲ ਆ ਗਈ, ਚੱਕ ਕੀ, ਚਲੋ।
ਘਰ ਅਸੀਂ ਲੋਹੜੀ ਵੰਡ ਆਏ ਆ, ਹਜੇ ਸਾਡੀ ਚੱਲੀ ਜਾਂਦੀ ਆ।
ਹਾਂ, ਪਰ ਹਲੇ ਖਤਮ ਨਹੀਂ ਹੋਈ।
ਜਿੰਨੇ ਵੀ ਪਏ ਆ।
ਲੈ ਦਿੰਨੇ।
ਅੱਛਾ, ਮੰਗਿਆ ਕਰੋ ਫਿਰ, ਕਿਆ ਕਰੋ ਸੁੰਦਰ ਮੁੰਦਰ।
ਲੋਹੜੀ ਵੀ ਲੋਹੜੀ ਕਿੱਦਾਂ ਦੀ?
ਉਹ ਇਹਨੂੰ ਲੱਗ ਲੈਣ ਦੇ ਪੂਰੇ ਇਹਨੇ ਵੀਡੀਓ।
ਅਸੀਂ ਨੱਚ ਲਓ ਫਿਰ।
ਸਾਡੀ ਜਿੰਨੀ ਵੀ ਨਾਲ ਨਾਲ।
ਮੇਰੇ ਪਿੱਛੇ, ਓਏ ਮੇਰੇ ਪਿੱਛੇ ਦੱਸ ਦਿਓ ਕੁਛ।
ਆ ਦੇਖੀ, ਨਾਲ ਨਾਲ ਖਾਣ।
ਆ ਦੇਖ ਲਓ ਗਾਈਸ, ਇੱਧਰ ਆ ਰਾਹ 'ਚ ਸਾਨੂੰ ਭੁੱਖ ਲੱਗ ਗਈ ਆ। ਇਹਨਾਂ ਨੇ ਮੈਨੂੰ ਆ ਕੇ ਚਾਹ ਨਹੀਂ ਪੀਣ ਦਿੱਤੀ, ਰੋਟੀ ਨਹੀਂ ਖਾਣ ਦਿੱਤੀ। ਹੁਣ ਮੈਂ ਮੂੰਗਫਲੀਆਂ ਹੁਣ ਮੈਂ ਮੂੰਗਫਲੀਆਂ ਖਾਈ ਜਾਂਦੀ ਆ।
ਚਾਹ ਮਿਲੀ ਆ ਤੁਹਾਨੂੰ?
ਚਾਹ ਪਿਆਈ ਆ ਸਾਨੂੰ ਆਹ ਸਾਡੇ ਵੱਡੇ ਮਹਿਮਾਨਾਂ ਨੇ।
ਸੋ ਗਾਇਸ, ਆਪਾਂ ਲੋਹੜੀ ਵੰਡਦੇ ਆ, ਆ ਗਏ ਆਪਾਂ ਗਲੀ ਤੇ ਰੋਡ ਤੇ।
ਹਜੇ ਤਾਂ
ਆ ਉਲਟਾ ਚੱਲੀ ਜਾਂਦੀ ਹੈ।
ਹਾਂਜੀ ਗੱਲ।
ਸਾਨੂੰ ਨੇਰਾ।
ਤਾਂ ਚਲੋ ਗਾਇਸ, ਹੁਣ ਤੁਹਾਨੂੰ ਆਪਾਂ ਘਰੇ ਜਾ ਕੇ ਮਿਲਦੇ ਆਂ। Bye bye.
ਘਰ ਦੇ ਆਪਣੇ ਗਏ ਨੇ ਲੋਹੜੀ ਵੰਡਣ ਤੇ ਆਪਾਂ ਬਣਾ ਰਹੇ ਆ ਪੋਟੈਟੋ ਬਾਈਟਸ ਘਰੇ ਬਹਿ ਕੇ।
ਲੱਡੂ
ਭੁੱਖ ਲੱਗੀ ਦੋਸਤੋ, ਕੁਛ ਸੁੱਝਿਆ ਨਹੀਂ, ਫਿਰ ਆਹੀ ਬਣਾ ਕੇ ਕਰਕੇ। ਗਿੰਨੀ ਮੇਰੇ ਕੋਲ ਖੜਾ ਦੋਸਤੋ, ਇਹ ਆ ਗਿਆ ਵਿਹਲਾ। ਇਹਨੇ ਕੱਲੇ ਕੱਲੇ ਨੇ ਖਿੱਲਾ ਖਾ ਲਿਆ, ਮੈਨੂੰ ਪੁੱਛਿਆ ਵੀ ਨਹੀਂ।
ਹੋ ਕੀ ਹੁੰਦਾ?
ਪੌਪਕਾਰਨ ਜਿਹੜੇ ਖਾਦੇ ਖਿੱਲਾ,
ਅੱਛਾ, ਪੋਪਕੌਰਨ ਕਿੱਲਾ ਕਹਿੰਦੇ ਆ ਪੰਜਾਬੀ ਚ ਕਿ ਪਿੰਡ ਚ ਕਹਿੰਦੇ ਆ?
ਪੰਜਾਬੀ 'ਚ ਕਹਿੰਦੇ ਹੁੰਦੇ ਖਿੱਲਾ
ਪਿੰਡਾਂ 'ਚ ਕਹਿੰਦੇ ਹੋਣੇ ਆ ਭਰਾਵਾ।
ਤੇ ਪੰਜਾਬੀ 'ਚ ਵੀ ਕਹਿੰਦੇ ਆ ਖਿੱਲਾ।
ਚਲੋ ਓਕੇ ਗਾਇਸ, ਤੁਸੀਂ ਸਾਡੇ ਆਲੂ ਦੇ ਲੱਡੂ ਚੈੱਕ ਕਰੋ, ਸਵਾਦ ਬਣਦੇ ਆ।
ਗਏ ਪਤਾ ਨਹੀਂ
ਬਾਕੀ ਖਾ ਕੇ ਦੇਖਦੇ ਆ। ਜ਼ਿਆਦਾ ਨਮਕ ਪੈ ਗਿਆ ਸਾਡੇ ਤੋਂ,
ਮਿਰਚਾਂ ਮਿਰਚਾਂ ਪਈਆਂ ਜ਼ਿਆਦਾ,
ਲਾਲ ਮਿਰਚਾਂ ਜ਼ਿਆਦਾ ਪੈ ਗਈਆਂ ਸੀਗੀਆਂ।
ਪਰ ਕੋਈ ਨੀ ਦੋਸਤੋ, ਆਪਾਂ ਖਾ ਲੈਣੀ, ਆਪਾਂ ਤਾਂ ਭੁੱਖੇ ਆ। ਗਾਇਸ, ਕਾਲੂ ਦੇ ਆਉਣ ਤੋਂ ਪਹਿਲਾਂ ਪਹਿਲਾਂ ਖਾ ਲੈਣੀ, ਕਾਲੂ ਨੇ ਆਪਾਂ ਨੂੰ ਕੁਛ ਵੀ ਛੱਡਣਾ।
ਪਰਸੋਂ ਉੱਥੇ ਆਂਡੇ ਪਏ ਸੀ ਰਾਤ ਦੇ, ਸਵੇਰੇ ਗਰਮ ਕਰਕੇ ਇਹਦੇ 'ਚ ਅਸੀਂ ਦੋਨਾਂ ਦੇ ਖਾ ਲਏ। ਇੱਕ ਮੈਂ ਖਾਧਾ, ਦੋ ਉਹਨੇ ਖੋਲ ਖਾਧੇ।
ਗਾਇਸ, ਰਾਤ ਦੇ ਨੰਗੇ ਅੰਡੇ ਪਏ ਸੀ, ਨੰਗੇ, ਮਤਲਬ ਕੁਛ ਤਾਂ ਕਹਿ ਤੋਂ ਕਹਿਣਾ ਉਹਨਾਂ ਨੂੰ, ਹੋਰ ਕਿਹੜੇ ਕੱਪੜੇ ਪਾਣੇ ਸੀ ਉਹਨਾਂ ਨੇ।
ਚੋਈ ਨੇ ਕੁਤਰ ਹੋਇਆ ਸੀ ਨਾਲੇ ਇੱਕ
ਪਤਾ ਨਹੀਂ ਕਿਹੜੇ ਖਾਦਾ, ਕਿਹੜੇ ਖਾਦਾ ਵਾ।
ਅਮਰ ਨੇ।
ਦੋਸਤੋ ਦੇਖ ਲਓ ਉਹਦੀ ਨਾ ਆਵਾਜ਼ ਦੋਸਤੋ ਕ੍ਰਿਸਪੀ। ਚਲੋ ਦੋਸਤੋ, ਮਿਲਦੇ ਆਪਾਂ, ਬਣਾ ਬਣੂ ਲਈਏ ਹੁਣ।
ਕਾਲੇ ਆਲੂਆਂ ਦੇ।
ਬਹੁਤ ਬਹੁਤ ਲੜਾਈ ਹੋ ਗਈ ਨਾ ਉਦੋਂ ਮੇਰੀ। ਬਸ।
ਗਾਇਸ, ਇੱਧਰ ਗੇਟ ਖੁੱਲ੍ਹਾ ਹੈ,
ਦੀਦੀ ਲੜਾਈ ਆ।
ਦੀਦੀ ਕੌਣ ਲੜ ਪਿਆ?
ਸਾਰੇ ਜਣੇ ਆ ਗਏ ਲੋਹੜੀ ਵੰਡ ਕੇ ਕਾਕੇ ਦੀ।
ਤੂੰ ਕੰਮ ਕਰ, ਤੂੰ ਕੰਮ ਕਰ, ਤੂੰ ਕੰਮ ਕਰ।
ਤੇ ਇਹਨੂੰ ਦੇਖ ਲਓ ਗਾਇਸ,
ਆ ਆ ਲਾਡੂ ਸਾਡੀਆਂ ਲਾਡੂ
ਹੁਣ ਨਾ ਇਧਰੋਂ ਚੱਕ ਲੈਣੇ।
ਲਾਡੋ।
ਲਾਡੂ ਨੇ।
ਰੱਖ ਲਓ, ਇੱਥੇ ਆ ਜਾਓ ਅੰਦਰ ਯਾਰ।
ਇਹ ਗਾਇਸ, ਇਹ ਅਸੀਂ ਰਸੋਈ 'ਚ ਖੜੇ ਆ।
ਇਹ ਮਾਸ ਚਲੇ। ਗਾਇਸ, ਅਸੀਂ ਕਿਸੇ ਨੂੰ ਕੁਛ ਵੀ ਨਹੀਂ ਦੇਣਾ, ਅਸੀਂ ਚੁੱਪ ਕਰਕੇ ਖਾ ਜਾਣਾ।
ਆ ਚੈੱਕ ਕਰੋ ਗਾਇਸ, ਦੋ ਆਪ ਹੁੰਦੇ ਪਏ ਆ, ਆਲੂ ਇੰਨੇ ਹਜੇ ਪਏ ਨੇ ਥੋੜੇ ਜਿਹੇ, ਤੇ ਆ ਛੇ ਕੁ ਬਣ ਗਏ ਨੇ, ਇਹਨੂੰ ਅਸੀਂ ਖਾਵਾਂਗੇ।
ਖਾ ਕੇ ਦੇਖੋ ਕਿੱਦਾਂ ਬਣਿਆ, ਖਾ ਕੇ
ਇੱਕ ਹੀ ਖਾ ਰਹੇ ਆ ਹਜੇ, ਲੁੱਟ ਪੈ ਜਾਣੀ ਹੈ ਬਾਹਰ ਜਾ ਕੇ।
ਫੂਡ।
ਆ ਰਿਹਾ ਅੰਬਰ, ਅੰਬਰ ਕੁਛ ਬੋਲ।
ਗਾਇਸ, ਅਸੀਂ ਲੋਹੜੀ ਵੰਡ ਕੇ ਆ ਗਏ ਆ।
ਉਰੇ ਆ, ਖਾ ਕੇ ਦੇਖ।
ਇਹ
ਗਏ ਨਹੀਂ ਹੁਣ ਇਹ, ਓਏ ਘਰੇ ਨਹੀਂ ਗਿਆ ਤੂੰ?
ਕਿੱਥੇ ਕਰੇ ਗੇੜੀ ਕੱਢਿਆ ਸੀ, ਗੇੜੀ ਕੱਢਿਆ ਸੀ।
ਇੱਧਰ ਤਾਂ ਮੈਂ ਕਿਹਾ ਸੀ ਧਿਆਨ ਰੱਖੀ, ਕੱਢਿਆ ਸੀ। ਆ ਕੀ ਬਣਾਈ ਜਾਂਦਾ? ਹਾਏ, ਅਸੀਂ ਵੀ ਖਾਵਾਂਗੇ।
ਆਲੂ ਫਰਾਈ।
ਹਾਏ,
ਆ ਦੇਖੋ, ਭੁੱਖ ਪਹਿਲਾਂ ਪੈ ਗਈ।
ਉਹ ਕੋਈ ਨੂੰ ਕੁਛ ਨਹੀਂ ਮਿਲਣਾ। ਉਹ ਚੱਲ ਚੱਲ ਚੱਲ।
ਆ ਦੇਖੋ ਦੀਦੀ, ਬੜੇ ਯਮੀ ਯਮੀ ਕੁਝ ਬਣਾਈ ਜਾਂਦਾ ਇਹ ਤਾਂ। ਆਲੂ ਉਲੂ ਦੇ ਕਰੀ ਬੈਠੇ ਤਾਂ ਇਹ ਮਗਰ ਹੀ ਆ ਗਿਆ, ਮਗਰ ਹੀ ਆ ਗਿਆ।
ਦੱਸੋ ਕਿੱਦਾਂ ਦੇ ਨੇ ਬਣਾਏ ਸੀ?
ਹਾਂ, ਬਹੁਤ ਸਵਾਦ ਆ।
ਨੂਨ ਘੱਟ ਹੈ
ਹੁਣ ਕਾ ਕਰਾ।
ਗਾਇਸ, ਅਸੀਂ ਨੇ ਪਿਆਰ ਨਾਲ ਬਣਾਏ ਆ, ਸਵਾਦ ਲੱਗਣਗੇ। ਇਹ ਕਹਿੰਦੇ ਨੂਨ ਘੱਟ।
ਘੱਟ ਆ ਵੈਸੇ। ਗਿੰਨੀ ਹੋਈ
ਇਹ ਦੇਖੋ ਕਿਵੇਂ ਖਾ ਰਹੀ ਹੈ ਚਬਰ ਚਬਰ ਇੱਧਰ।
ਕਿਹਨੂੰ ਦੇਣੇ?
ਆਲਾ ਆ ਕੇ ਲਾ, ਹਾਲ ਚੱਕ ਲਾ, ਬਾਕੀ ਦੇ ਦੇ ਅੰਦਰ ਖਾ ਲੋ ਗਰੀਬ ਨੂੰ।
ਗਾਇਸ, ਪਲੇਟ ਲੈ ਕੇ ਭੱਜ ਗਈ। ਅਸੀਂ ਬਣਾਣੇ ਸੀਗੇ ਹੋਰ।
ਅਸੀਂ ਬਣਾਉਂਦੇ ਹੀ ਰਹਿ ਗਏ ਲੋਕੀ।
ਗਾਇਸ, ਮਸਾਂ ਹੀ ਛੇ ਸੱਤ ਬਣਾਏ ਸੀਗੇ, ਸਾਰੇ ਚੱਕ ਕੇ ਲੈ ਗਏ।
ਸਾਰੇ ਸਾਰੇ ਗਾਇਬ ਹੋ ਗਏ।
ਆਹ ਦੁਬਾਰਾ ਤਲਿਆ ਇੱਕ ਅੱਧਾ, ਦੋ ਦੋ ਕਰਕੇ ਬਣਾ ਰਹੇ ਆ।
ਅੱਗੇ ਆ ਦੇਖੋ ਰੌਲਾ ਰੱਪਾ ਪੈ ਰਿਹਾ ਵਾ ਤੇ ਮੈਂ ਕੋਲਾ ਚੱਕਿਆ ਦੋਸਤੋ। ਅਰੇ
ਦੋਸਤੋ, ਅਸੀਂ ਲੋਹੜੀ ਵੰਡ ਕੇ ਆ ਗਏ ਸੀ, ਹੁਣ ਅਸੀਂ ਚਾਵਾਂ ਪੀ ਹਟੇ ਆ, ਬਾਕੀ ਸਾਰੇ ਚਲੇ ਗਏ ਆ।
ਮੈਨੂੰ ਤਾਂ ਕਿਸੇ ਨੇ ਪੁੱਛਿਆ ਨਾ, ਮੈਂ ਤਾਂ ਟਿਊਸ਼ਨ ਤੋਂ ਆਇਆ।
ਯਾਰ ਮੈਂ ਕਿਹਾ ਸੀ ਆ ਕੇ ਡਾਂਸ ਕਰਾਂਗੇ,
ਅਸ ਤਾਂ ਕਰਦੇ ਪਏ ਆ।
ਇਹ ਕਰਦੇ ਪਏ ਸੀਗੇ।
ਤੁਸੀਂ ਕਰਦੇ ਆ ਫਿਰ।
ਗਾਇਸ ਦੇਖੋ, ਮੈਂ ਸਾਰਾ ਦਿਨ ਇੱਥੇ ਰਹਿਣਾ, ਇਹਨਾਂ ਦਾ ਇੰਨਾ ਕੰਮ ਹੋ ਰਿਹਾ,
ਫੋਟੋਆਂ ਵੀ ਲਾਉਣੀਆਂ।
ਹਾਂ,
ਇਹਨਾਂ ਨੇ ਇਕੱਲੇ ਮੈਨੂੰ ਨਹੀਂ ਲੋਹੜੀ ਦਿੱਤੀ, ਮੈਂ ਕਿ ਸਾਰਿਆਂ ਨੂੰ ਦਿੱਤੀ।
ਤੈਨੂੰ ਤਾਂ ਦੇਣੀ ਨਹੀਂ, ਅਸੀਂ ਬੁਲਾਇਆ ਨਹੀਂ ਤੈਨੂੰ, ਤੂੰ ਆਈ ਨਾ ਵੀਰੇ।
ਮਾਮੇ ਨਹੀਂ ਆਉਂਗਾ।
ਫੜੀ ਫੜੀ ਗਿੰਨੀ ਫੋਨ ਚੱਜ ਨਾਲ ਬਣਾਈ।
ਬੁਲਾਇਆ ਹੀ ਨਹੀਂ।
ਉਹ ਮੇਰੇ ਕੋਲ ਦੀ ਲੰਘੇ ਸੀ ਜੱਗੇ ਕਾਟੇ ਨਾਲ ਸੀ ਚਰਨੋਂ ਭਾਨੀ ਮਾਰ ਪਤੰਦਰਾਂ ਨੇ ਹਟਾ ਲਈ ਪਰਨ ਕੋਠੇ ਤੇ
ਤੈਨੂੰ ਮੂੰਗਫਲੀ ਉਹਦੇ ਚ ਪਾ ਕੇ ਦੇ ਦਵਾਂ।
ਗਾਇਸ ਪਾਪੜ।
ਚਰਨੋਂ।
ਗਾਇਸ ਮੈਂ
ਮਨਿੰਦਰ ਸਹੀ ਫੋਨ ਆਪਣੇ ਵਾਲਾ।
ਮੂੰਹ ਤਾਂ ਸਾਫ਼ ਕਰ ਲਾ।
ਆਪ ਹੀ ਖਾਣੀ ਪੈ ਰਹੀ ਹੈ, ਚੱਕ ਚੱਕ ਕੇ।
ਆ ਲਿਆਵੇ ਗਿੰਨੀ ਫੋਨ ਲਿਆ
ਪੁੱਛਿਆ ਤਾਂ ਹੈ ਨਹੀਂ ਇਹਨਾਂ ਨੇ।
ਅਮਰ ਕੋਲ
ਭਾਨੀ ਮਾਰਤੀ ਪਤੰਦਰਾਂ ਨੇ ਹਟਾ ਲਈ ਪਰ।
ਲਿਆ।
ਦੋਸਤੋ, ਆਪਾਂ ਆਏ ਸੀਗੇ ਪੱਗ ਲੈਣ ਤਾਂ ਆਪਾਂ ਪੱਗ ਲੈ ਲਈ ਆ। ਦੋਸਤੋ, ਲੈਣ ਦਾ ਮੈਂ ਇੱਕ ਆਇਆ ਸੀ ਆਹ ਵਾਲੀ, ਪਰ ਮੈਨੂੰ ਕਾਲੀ ਪੱਗ ਵੀ ਮਿਲ ਗਈ। ਯੋ ਯੋ ਮੰਮੀ, ਦੋ ਪੱਗਾਂ ਲੈ ਲਈਆਂ ਮੈਂ।
ਆਈਆਂ ਥੋੜੀਆਂ ਤਾਂ ਧੱਕੇ ਨਾਲ ਲਈ ਜਾਣੇ
ਇੱਕ ਕਿਆ ਦੀਦਾ ਨੀ ਅੱਗੇ,
ਆ। ਮੂੰਹ ਤੇ ਲਾਈ ਬੈਠਾ ਕੈਮਰਾ।
ਉਹ ਵਾਈਡ ਐਂਗਲ ਲੱਗਾ ਹੋਇਆ।
ਯਾਰ, ਪਿੱਛੇ ਨੂੰ ਹੋ ਕੇ ਬੈਠ ਮਾੜਾ ਜਿਹਾ।
ਦੋਸਤੋ, ਮੇਰੀ ਮੰਮੀ ਮੈਨੂੰ ਤਾਂ ਹੀ ਮੈਨੂੰ ਤਾਂ ਹੀ ਨਹੀਂ ਆਉਂਦਾ ਮੰਮੀ ਨਾਲ। ਓਏ ਅੰਕਲ ਜੀ, ਗੈਪ ਤੇ ਮਾੜਾ ਜਾ।
ਹਾਏ ਹਾਏ,
ਜਾਮ ਜਾਮ ਜਾਮ।
ਆਹ ਦੇਖੀ ਦੇਖੀ, ਆਹ ਗੱਡੀ ਆ ਮੂਹਰੇ।
ਚਲੋ ਦੋਸਤੋ, ਘਰ ਚੱਲ ਕੇ ਮਿਲਦੇ ਆ ਹੁਣ ਤੁਹਾਨੂੰ ਆਪਾਂ।
ਕੀ?
ਜੋ ਤੂੰ ਖਾਂਦਾ
ਚੱਲ
ਗੋਲ ਗੱਪੇ ਗਿਆ ਸੀ ਮੈਂ ਤਾਂ।
ਜਾ ਖਾ ਲਾ।
ਮੈਂ ਨਹੀਂ ਖਾਣੇ।
ਆਹ ਆਹ ਇਹਨਾਂ ਨੂੰ ਪੁੱਛੀਏ ਕਿੰਨੇ ਦੀ ਆਹ
ਕੀ ਆ? ਮੈਂ ਨਹੀਂ ਜਾਣਾ।
ਆ ਤੁਹਾਡੇ ਕੋਲੇ ਤਾਂ।
ਤਾਂ ਦੋਸਤੋ, ਅਸੀਂ ਇੱਧਰ ਅੱਜ ਅੱਜ ਇੱਧਰ ਵਾਲੇ ਘਰੇ ਰੋਟੀ ਬਣ ਰਹੀ ਆ, ਮਤਲਬ ਬਣੀ ਆ, ਅਸੀਂ ਖਾਣ ਲੱਗੇ ਆ। ਤਾਂ ਦੀਦੀ ਸਾਡੇ ਘੁੰਮਦੇ ਪਏ, ਦੀਦੀ ਸਾਡਾ ਵਲੋਗ ਦੇਖ ਰਹੇ।
ਘੁੰਮਦੀ ਆ, ਮੈਂ ਤਾਂ ਸ਼ਿਮਲੇ ਆਈ ਘੁੰਮਦੀ ਆ, ਘੁੰਮਦੀ ਸ਼ਿਮਲੇ ਆਈ ਆ ਮੈਂ।
ਦੋਸਤੋ, ਆ guri ਸਾਡਾ ਫੇਰ guri ਆਏ
ਅੰਬਰ ਉਹਦੇ ਅੰਬਰ
ਯਾਰ, ਅੱਜ ਬਿਮਾਰ ਆ। ਇੱਧਰ ਸਾਡਾ ਵਲੋਗ ਚੱਲਦਾ। ਮੈਂ ਆ ਰਿਹਾ, ਦੇਖੋ ਏ ਵਲੌਗ ਚ ਵਲੌਗ। ਹਾਂ, ਚਲੋ ਦੋਸਤੋ, ਰੋਟੀ ਖਾ ਕੇ ਫਿਰ ਮਿਲਦੇ ਆ। ਦੋਸਤੋ, ਰੋਟੀ ਮੈਂ ਖਾ ਲਈ, ਮਤਲਬ ਸਾਰੇ ਖਾ ਲਈ ਆ।
ਉਧਰ ਵੀ ਐਂਡ ਹੋ ਰਿਹਾ, ਇੱਧਰ ਵੀ ਐਂਡ ਹੋ ਰਿਹਾ
ਆ ਕਿੱਥੋਂ
ਦੋਸਤੋ ਦੇਖੋ,
ਹੈ।
ਆ ਕਿੱਥੋਂ?
ਤਾਂ ਵਲੋਗ ਚੱਲ ਰਿਹਾ ਤੇ ਸਾਰੇ ਰੋਟੀ ਖਾ ਲਈ ਆ। ਤਾਂ
ਅਸੀਂ ਤਾਂ ਹਜੇ ਉਹੀ ਸਟਾਪ ਹੀ ਕਰਦੇ ਰਹਿ ਗਏ।
ਅੱਛਾ, ਸਟਾਪ ਕਰ ਰਹੇ ਸੀ।
ਹਾਂ
ਅਸੀਂ ਕਿ ਉਧਰ ਵੀ ਐਂਡ ਹੋ ਰਿਹਾ, ਇੱਧਰ ਵੀ ਐਂਡ ਹੋਣ ਲੱਗਾ।
ਹਾਂ, ਉਧਰ ਵੀ ਕੱਲ ਵਾਲੇ ਵਲੌਗ the and ਹੋਣ ਲੱਗਿਆ ਸੀ।
ਬਾਏ ਬਾਏ ਗਾਇਸ, ਗਾਇਸ ਵੀਰੇ, ਗਾਇਸ ਵੀਰੇ, ਬਾਏ ਬਾਏ।
ਕੱਟ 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 ਗਾਇਸ, ਅੱਜ ਮੈਂ ਮਹਿੰਦੀ ਲਵਾਈ ਗਾਇਸ।
ਐ ਇਹਨੇ ਅੱਜ ਮਹਿੰਦੀ ਲਾ ਲਈ ਆ, ਅਸੀਂ ਕੱਲ ਨੂੰ ਲਾਉਣੀ ਆ ਕਿਉਂਕਿ ਬੰਦੇ ਜ਼ਿਆਦਾ ਨੇ ਮਹਿੰਦੀ ਵਾਲੇ।
ਸਾਡੇ ਵੀ ਕੱਲ ਉਹਨੇ ਕੱਲ ਮੈਂ ਕਰਾਉਂਗਾ ਨਾ ਥੋੜਾ ਕਹਿ ਦੇ ਬਾਏ ਬਾਏ।
ਹਾਂ,
ਕੱਲ ਮੈਂ ਨੇਲ ਐਕਸਟੈਂਸ਼ਨ ਕਰਾਉਂਗਾ।
ਗੁਰਵੀਰ, ਸਤਿ ਸ਼੍ਰੀ ਅਕਾਲ ਪਾ ਦੇ ਉਧਰ, ਉਧਰ ਸਤਿ ਸ਼੍ਰੀ ਅਕਾਲ ਪਾ ਦੇ ਗੁਰਵੀਰ।
ਸਤਿ ਸ਼੍ਰੀ ਅਕਾਲ ਦੇ ਪੁੱਤ,
guri ਸਤਿ ਸ਼੍ਰੀ ਅਕਾਲ ਬੋਲ ਦੋ।
ਸਤਿ ਸ਼੍ਰੀ ਅਕਾਲ ਬਾਦੇ। ਸਤਿ ਸ਼੍ਰੀ ਅਕਾਲ।
ਚਾਚੀ ਚਾ
ਹੁਣ ਤਾਂ ਮੇਰੀ ਲੱਡੂ ਸੋਹਣੀ ਹੋਏ। ਗਾਇਸ, ਅੱਜ ਅਸੀਂ ਲੋਹੜੀ ਵੰਡ ਲਈ ਹੈ ਇਹਦੀ, ਤੇ ਬਾਕੀ ਤੁਹਾਨੂੰ ਮਿਲਾਂਗੇ ਥੋੜੇ ਦਿਨਾਂ ਨੂੰ, ਲੋਹੜੀ ਵਾਲੇ ਦਿਨ।
ਪਤਾ ਨਹੀਂ ਕਿ ਦੋਸਤੋ ਇੱਥੇ ਗੱਦੇ ਡਾਏ ਜਾਣਗੇ।
ਲੈ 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 ਲੈ,
ਦੋਸਤੋ, ਪਰਸੋਂ ਇੱਥੇ ਗੱਦੇ ਡਾਵਾਂਗੇ,
ਹਾਂ,
ਠੀਕ ਹੈ?
ਬੈੱਡ ਕਿੱਥੇ ਰੱਖਣਾ
ਇੱਕ ਸਾਈਡ ਤੇ ਕਰ ਦਾਂਗੇ ਇੱਕ ਨੂੰ।
ਬੈੱਡ ਵੀ ਕੱਢਣਾ ਪੈਣਾ
ਹਾਂ, ਲੈ
ਯਾਰ? ਤੁਸੀਂ ਗੱਲ ਨਹੀਂ ਕਰਾਈ ਭਾਬੀ ਹੁਣਾਂ ਨਾਲ।
ਕਿਹਦੀ? ਉਹ ਸਵੇਰੇ ਕਰ ਦਾ ਕਰ ਲਾਂਗੇ ਹੁਣ।
ਮੈਂ ਤੁਹਾਨੂੰ ਕਿਹਾ ਸੀ ਤੁਸੀਂ ਫੋਨ ਕਰੋਗੇ ਤਾਂ ਗੱਲ ਕਰਾ ਦਿਓ।
ਵੀਰੇ, ਆ ਵੀ ਬੈੱਡ ਕੱਢਣਾ ਵਾ।
ਨਹੀਂ ਨਹੀਂ,
ਆ ਆ ਬੈਠਾ ਇਹਨੇ ਸਲੂਕੇ ਜੇ ਮਾਰੀ ਜਾਇਆ ਕਰ,
ਮੇਰੇ ਕੋਲਡ ਪਿੱਛੇ ਚਿੱਟਾ ਜਿਹਾ ਜਾਈ ਜਾਂਦਾ।
ਆਈ ਜਾਂਦਾ ਜਾ ਬਹਿ।
ਇਹਨੇ ਬਹਿਣਾ ਤਾਂ ਤਾਂ ਹੀ ਤਾਂ ਕਾਹਲੀ ਮਚਾਈ ਨੇ,
ਆ ਚੱਲ ਠੀਕ ਹੈ, ਚਲੋ ਠੀਕ ਹੈ ਗਾਇਜ਼, ਆਪਾਂ ਸਵੇਰੇ ਮਿਲਾਂਗੇ।
ਤਾਂ ਹੀ ਜਹਾਜ਼ ਵੀ ਸੀਗਾ।
ਸਵੇਰੇ ਬਾਕੀ ਤਿਆਰੀਆਂ ਕਰਾਂਗੇ, ਦੇਖਦੇ ਆ ਕੀ ਕਰਦੇ ਆ। ਸਵੇਰੇ ਲਾਉਣੀਆਂ ਮਹਿੰਦੀਆਂ ਤੇ ਹੋਰ ਕੀ ਕਰਨਾ ਵਾ ਕੱਲ ਨੂੰ?
ਨੇਲ ਐਕਸਟੈਂਸ਼ਨ
guri ਦੇ ਕੱਪੜੇ
ਨੇਲ ਐਕਸਟੈਂਸ਼ਨ ਕੱਲ ਨੂੰ।
ਕੱਲ ਮੈਂ ਕਰਵਾਣੇ ਨੇ।
ਸਾਡੇ ਸ- ਕੱਪੜੇ ਗਾਇਜ਼ ਬਣ ਗਿਆ, ਤੁਹਾਨੂੰ ਛੋਟੀ ਜਿਹੀ ਇੱਕ ਫੋਟੋ ਦਿਖਾ ਦਿੰਨੇ ਆ, ਪਰ ਬਾਕੀ ਤਿਆਰ ਹੋ ਕੇ
ਯਾਰ ਮੈਨੂੰ ਤਾਂ ਦਿਖਾਓ।
ਗਿਆਰਾਂ ਤਰੀਕ ਨੂੰ ਮਿਲਣਗੇ।
ਨਹੀਂ ਦਿਖਾਈ ਦੇ, ਕੱਪੜੇ ਨਹੀਂ ਦਿਖਾਈ,
ਅਸੀਂ ਪੂਰੇ ਨਹੀਂ ਦਿਖਾਵਾਂਗੇ,
ਉੱਤੇ ਲਾ ਦਾਂਗੇ ਨਾ।
ਨਹੀਂ ਦਿਖਾਉਣੇ, ਨਹੀਂ ਦਿਖਾਉਣੇ,
ਮੌਜੀ ਲਾ ਕੇ ਦਿਖਾ ਦਾਂਗੇ।
ਅੱਲੇ ਬੱਗੇ ਅੱਲੇ, ਨਹੀਂ ਦਿਖਾਉਣਾ।
ਨਹੀਂ ਦਿਖਾਉਣੇ,
ਆ ਦੇਖ ਹੋ ਗਿਆ, ਕਹਿੰਦੇ ਨਹੀਂ ਦਿਖਾਉਣੇ। ਤੁਸੀਂ ਦੇਖ ਦੱਸੋ ਦੇਖਣੇ ਚਾਹੁੰਦੇ ਹੋ?
ਨਹੀਂ।
ਫਿਰ ਆਪਾਂ ਕੱਲ ਨੈਕਸਟ ਵਲੌਗ ਚ ਪਾ ਦਾਂਗੇ।
ਨਹੀਂ ਕਹਿੰਦਾ, ਉਹ ਆਪ ਹੀ ਕਹਿੰਦੇ ਦੇਖ, ਇੱਕ ਕਮੈਂਟ ਆ ਗਿਆ ਨਹੀਂ, ਦੂਜਾ ਵੀ ਨਹੀਂ, ਮੇਰਾ ਵੀ ਨਹੀਂ ਆ।
ਨਹੀਂ।
ਨਹੀਂ ਦਿਖਾਣਾ ਚਾਹੀਦਾ।
ਤੇਰੇ ਤਾਂ ਖੱਟੀ ਕੇ ਤੇਰੇ ਤਾਂ ਦੇਖਿਆ ਸਾਰਿਆਂ ਨੇ,
ਫਿਰ ਤਾਂ ਖੱਟਾ ਹੀ ਆ, ਤੂੰ ਤਾਂ ਕੜੀ ਤੇ ਇਹਦੇ ਇਹਦੇ ਦੇਖਿਆ ਕਿ ਚਲੇ
ਖੱਟੀ ਹੈ।
ਇਹਦਾ ਨਹੀਂ ਦੇਖਿਆ ਕਿਸੇ ਨੇ,
ਆ ਮੇਰੇ ਕਾਕੇ ਨੇ ਕਿਸੇ ਨੇ ਦੇਖੇ। ਆ ਦੇਖ ਲੈ, ਲੈ ਬਾਹਾਂ ਹੰਭਾ ਦਿੰਦਾ, ਦੇਖਿਆ ਐ ਕਰ ਕਰਕੇ। ਹੁਣ ਆਪ ਬਹਿ ਗਿਆ ਟੇਕ ਕੇ।
ਦੋਸਤੋ, ਆ ਦੇਖੋ, ਮੈਂ ਦੀਦੀ ਨੂੰ ਪੈਸੇ ਦੇ ਰਿਹਾ, ਦੀਦੀ ਰੱਖ ਲਓ।
ਸੂਟ ਆਏ ਕਿੱਥੇ ਆ?
ਉਹ ਚੋਂ ਕੱਢੇ ਹੋਣੇ ਕੁੱਤੇ ਨੇ।
ਕਿੱਚੋ
ਤੋ ਆ ਦੇਖ ਇੱਧਰ, ਆ ਦੇਖ ਲੱਛਣ, ਦੇਖੀ ਉਹਦੇ ਲੱਛਣ।
ਓਏ ਬੁਗੜੇ।
ਓਏ ਇੰਦਰ ਨਾ ਦੇਖੀ,
ਨਾ ਵੇ ਗੁੱਗੂ ਜਿਹਾ ਬੁੱਗਾ ਵੇ, ਨਿੱਕਾ ਜਿਹਾ ਬੁੱਗਾ, ਸੋਹਣੇ ਕਾਕੇ, ਸੋਹਣੇ ਕਾਕੇ ਦਾ
ਚੀਚੇ ਨਾ ਮੈਨੂੰ ਅੰਦਰ ਅੰਦਰ ਹੀ।
ਪਿਆਰ ਹੈ, ਕਹਿੰਦਾ ਮੈਨੂੰ ਇਦਾਂ ਹੀ ਆਉਂਦਾ ਹੈ।
ਬੁੱਗਾ।
ਆਹੋ।
ਆਲੇ ਗੁਰਵੀਰ,
ਹਾਏ ਹਾਏ, ਮੈਂ ਚਪੇੜ ਮਾਰਨੀ ਤੇਰੇ।
ਚਲੋ ਦੋਸਤੋ, ਬਾਏ ਬਾਏ, ਨੈਕਸਟ ਵਲੌਗ ਚ ਮਿਲਦੇ। Love you to, like,
Gurveer ਆਲੇ।
next ਵਲੌਗ ਹੁੰਦਾ, ਨੈਕਸਟ ਹੁੰਦਾ।
comment, share ਕਰਦੇ ਆ।